ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਪੈਂਹਠ ਤੇ ਦੋ ਸੌ ਛਿਆਹਠ ਤੇ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਤੀਸਰੀ ਅਸ਼ਟਪਦੀ ਚੱਲ ਰਹੀ ਹੈ ਜੀ ਸੁਖਮਨੀ ਸਾਹਿਬ ਦੀ। ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੈ ਸਰਬ ਟਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਕਹਿੰਦੇ, ਬਹੁਤ ਸ਼ਾਸਤਰ ਤੇ ਬਹੁਤ ਸਿਮਰਤੀਆਂ ਵਿਚਾਰ ਕਰਕੇ ਵੇਖੇ ਨੇ, ਕਹਿੰਦੇ ਵੀ ਇਹਨਾਂ ਦੇ ਵਿੱਚ ਹੋਰ ਗਿਆਨ ਚਰਚਾ, ਕਈ ਤਰ੍ਹਾਂ ਦੇ ਧਾਰਮਿਕ ਭਾਈਚਾਰਕ ਰਸਮਾਂ ਵਗੈਰਾ ਲਿਖੀਆਂ ਨੇ, ਪਰ ਕਹਿੰਦੇ ਕੋਈ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦਾ। ਪਰਮਾਤਮਾ ਦੇ ਨਾਮ ਦਾ ਕਹਿੰਦੇ ਮੁੱਲ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਦਾ ਨਾਂ ਸਭ ਤੋਂ ਉੱਪਰ ਹੈ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਦੇ ਫਿਰਿਆ। ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੈ ਬਹੁ ਰਤਨਾ। ਕਹਿੰਦੇ ਚਾਹੇ ਕੋਈ ਜੀਵ ਕਈ ਤਰ੍ਹਾਂ ਦਾ ਜਪ ਕਰ ਲੈ, ਤਪ ਕਰ ਲੈ, ਸਰੀਰ ਨੂੰ ਕਸ਼ਟ ਦੇ ਕੇ, ਹੋਰ ਕਹਿੰਦੇ ਕੋਈ ਦੇਵਤਿਆਂ ਦੇ ਧਿਆਨ ਧਰੇ, ਹੋਰ ਕਹਿੰਦੇ ਜਿਹੜੇ ਸ਼ਾਸ ਛੇ ਸ਼ਾਸਤਰ ਨੇ, ਕਹਿੰਦੇ ਉਹਨਾਂ ਵਿੱਚ ਦਿੱਤੇ ਹੋਏ ਉਪਦੇਸ਼ ਉਹ ਪੜ੍ਹੇ, ਹੋਰ ਕਈ ਤਰ੍ਹਾਂ ਦੇ ਯੋਗ ਅਭਿਆਸ ਕਰੇ, ਕਈ ਤਰ੍ਹਾਂ ਦੀਆਂ ਹੋਰ ਕਰਮ ਕਰੇ ਜਿਹੜੇ ਧਾਰਮਿਕ ਮੰਨੇ ਜਾਂਦੇ ਹੋਣ। ਕਹਿੰਦੇ ਸਾਰਿਆਂ ਨੂੰ ਛੱਡ ਕੇ ਜੰਗਲਾਂ ਵਿੱਚ ਫਿਰੇ, ਹੋਰ ਕਈ ਤਰ੍ਹਾਂ ਦੇ ਕਹਿੰਦੇ ਯਤਨ ਕਰੇ ਪਰਮਾਤਮਾ ਨੂੰ ਪਾਉਣ ਲਈ। ਪੁੰਨ ਦਾਨ ਹੋਮੇ ਬਹੁ ਰਤਨਾ, ਕਹਿੰਦੇ ਫਿਰ ਹੋਰ ਬਹੁਤ ਤਰ੍ਹਾਂ ਦੇ ਪੁੰਨ ਦਾਨ ਕਰੇ, ਹੋਮ ਕਰੇ, ਮਤਲਬ ਜਿੱਦਾਂ ਹੋਮ ਕਰਦੇ ਨੇ, ਹਵਨ ਕਰਦੇ ਨੇ ਜਿੱਦਾਂ। ਸਰੀਰ ਕਟਾਏ ਹੋਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਤੀ। ਫਿਰ ਕਹਿੰਦੇ ਹਵਨ ਕਰਨ ਦੇ ਲਈ ਆਪਣੇ ਸਰੀਰ ਨੂੰ ਚਾਹੇ ਛੋਟਾ ਛੋਟਾ ਕਟਾ ਲਵੇ, ਹੋਰ ਕਈ ਤਰ੍ਹਾਂ ਦੇ ਵਰਤ ਰੱਖੇ, ਹੋਰ ਧਾਰਮਿਕ ਨੇਮ ਨਿਭ ਨੇਮ ਨਿਭਾਏ ਨਾ, ਕਿ ਵੀ ਸ਼ਾਇਦ ਇਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਆ। ਕਹਿੰਦੇ ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਹੋ ਕੇ ਇੱਕ ਵਾਰ ਨਾਮ ਜਪਿਆ ਜਾਵੇ, ਕਹਿੰਦੇ ਇਹਦੇ ਬਰਾਬਰ, RAM ਨਾਮ ਦੀ ਵਿਚਾਰ ਦੇ ਬਰਾਬਰ ਕੋਈ ਕੁਛ ਵੀ ਬਰਾਬਰ ਨਹੀਂ ਗਾ।
ਕਹਿੰਦੇ ਵੀ ਚਾਹੇ ਇਹ ਜਿਹੜੇ ਸਾਰੇ ਕਰਮ ਗਿਣੇ ਨੇ ਉੱਪਰ, ਇਹ ਜਿੰਨੇ ਵੀ ਕਹਿੰਦੇ ਚਾਹੇ ਜੀਵ ਕਰ ਲਵੇ, ਪਰ ਪਰਮਾਤਮਾ ਦਾ ਨਾਮ ਜਪਣ ਦੇ ਬਰਾਬਰ ਦੀ ਹੋਰ ਕੋਈ ਵਿਚਾਰ ਨਹੀਂ ਹੈਗੀ। ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ, ਮਹਾ ਉਦਾਸ ਤਪੀਸਰ ਥੀਵੈ। ਅਗਨ ਮਾਹੇ ਹੋਮਤ ਪ੍ਰਾਨ, ਕਨਕ ਅਸਵ ਹੈਵਰ ਭੂਮ ਦਾਨ। ਕਹਿੰਦੇ ਚਾਹੇ ਧਰਤੀ ਦੇ ਨੌਏ ਖੰਡ ਫਿਰ ਲਵੇ, ਕਹਿੰਦੇ ਲੰਮੀ ਉਮਰ ਹੋ ਜਾਵੇ ਜੀਵ ਦੀ, ਕਹਿੰਦੇ ਆਪਣੇ ਆਪ ਕਹਿੰਦੇ ਵੀ ਬੜਾ ਜਿੱਦਾਂ ਤਿਆਗੀ ਮੰਨਿਆ ਜਾਵੇ ਅਤੇ ਤਪ ਕਰਨ ਵਾਲਾ ਵੱਡਾ ਮੰਨਿਆ ਜਾਵੇ ਨਾ, ਅਤੇ ਆਪਣੇ ਆਪ ਨੂੰ ਕਹਿੰਦੇ ਚਾਹੇ ਆਪਣੇ ਸਰੀਰ ਦਾ ਕਹਿੰਦੇ ਚਾਹੇ ਹਵਨ ਕਰ ਲਵੇ, ਮਤਲਬ ਉਹਨੂੰ ਹੋਮ ਵਿੱਚ ਪਾ ਦੇਵੇ, ਵੀ ਆਪਣੇ ਚਾਹੇ ਸਰੀਰ ਦੇ ਪ੍ਰਾਣ ਦੇ ਦੇਵੇ ਹੋਮ ਹਵਨ ਕਰਨ ਦੇ ਲਈ। ਅਤੇ ਹੋਰ ਕਹਿੰਦੇ ਵੀ ਜਿਸ ਤਰ੍ਹਾਂ ਹੋਰ ਸੋਨਾ ਚਾਂਦੀ, ਆਪਣੇ ਹਾਥੀ ਘੋੜੇ, ਭੂਮੀ, ਸਾਰਾ ਕੁਛ ਦਾਨ ਕਰੇ ਹੈ ਨਾ, ਵੀ ਮਤਲਬ ਇੰਨਾ ਇੱਦਾਂ ਦਾ ਦਾਨੀ ਵੀ ਸਮਝਿਆ ਜਾਵੇ। ਨਿਉਲੀ ਕਰਮ ਕਰੈ ਬਹੁ ਆਸਨ, ਜੈਨ ਮਾਰਗ ਸੰਜਮ ਅਤ ਸਾਧਨ। ਇੱਕ ਫਿਰ ਇਹਨਾਂ ਦੇ ਨਿਉਲੀ ਕਰਮ ਹੁੰਦੇ ਨੇ ਜੋਗੀਆਂ ਦੇ ਵੀ, ਉੱਦਾਂ ਦੇ ਕਰਮ ਕਰੇ ਨਾ, ਆਸਣ ਲਾਏ। ਹੋਰ ਜਿਹੜੇ ਜੈਨੀ ਹੈਗੇ ਨੇ ਉਹਨਾਂ ਦੇ ਵੀ ਬੜੇ ਕਠਿਨ ਜਿਹਾ ਜਿਸ ਤਰ੍ਹਾਂ ਕਈ ਹੈਗੇ ਨੇ ਸੰਜਮ ਕਰਨ ਵਾਲੇ, ਵੀ ਉਹ ਜੀਵ ਕਰੇ ਹੈ ਨਾ। ਅਨੇਕਾਂ ਤਰ੍ਹਾਂ ਦੇ ਸਾਧਨ ਅਪਣਾਏ ਆਪਣੇ ਸਰੀਰ ਨੂੰ ਸਾਧਨ ਦੇ ਲਈ, ਪਰਮਾਤਮਾ ਦੀ ਪ੍ਰਾਪਤੀ ਲਈ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲ ਨਾ ਜਾਵੈ। ਕਹਿੰਦੇ ਚਾਹੇ ਆਪਣੇ ਸਰੀਰ ਨੂੰ ਛੋਟਾ ਛੋਟਾ ਕਰਕੇ ਕਟਾ ਦੇਵੇ, ਫਿਰ ਵੀ ਕਹਿੰਦੇ ਜੀਵ ਦੇ ਅੰਦਰੋਂ ਹਉਮੈ ਦੀ ਮੈਲ ਨਹੀਂ ਖਤਮ ਹੁੰਦੀ। ਹਰਿ ਕੇ ਨਾਮ ਸਮਸਰ ਕਛ ਨਾਹੀ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਕਹਿੰਦੇ ਇਹ ਸਾਰਾ ਕੁਛ ਕਰਨ ਦੇ ਬਾਵਜੂਦ ਵੀ ਦੇਖਿਆ ਵੀ ਪਰਮਾਤਮਾ ਦੇ ਨਾਂ ਦੇ ਬਰਾਬਰ ਕੁਛ ਨਹੀਂ ਪਹੁੰਚ ਸਕਦਾ। ਪਰਮਾਤਮਾ ਦਾ ਨਾਮ ਜਪਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਆ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲੈਂਦੇ ਨੇ। ਮਨ ਕਾਮਨਾ ਤੀਰਥ ਦੇਹ ਛੁਟੈ, ਗਰਬ ਗੁਮਾਨ ਨ ਮਨ ਤੇ ਹੁਟੈ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ।
ਕਹਿੰਦੇ ਜੇ ਜੀਵ ਮਨ ਦੇ ਵਿੱਚ ਇੱਛਾ ਕਰੇ ਕਿ ਵੀ ਉਹਦਾ ਜਿਹੜਾ ਸਰੀਰ ਆ ਉਹ ਕਿਸੇ ਤੀਰਥ ਇਸ਼ਨਾਨ 'ਤੇ ਜਾ ਕੇ ਉਹਦੀ ਉਹ ਅੰਤਮ ਸਵਾਸ ਲਵੇ, ਉਹਦੀ ਦੇਹ ਛੁੱਟੇ, ਵੀ ਉਹਦਾ ਸਰੀਰ ਕਿਸੇ ਤੀਰਥ ਇਸ਼ਨਾਨ 'ਤੇ ਜਾ ਕੇ ਖਤਮ ਹੋਵੇ, ਫਿਰ ਵੀ ਕਹਿੰਦੇ ਉਹਦੇ ਮਨ ਦੇ ਵਿੱਚੋਂ ਹੰਕਾਰ ਨਹੀਂ ਖਤਮ ਹੁੰਦਾ ਹੈਗਾ। ਜੇ ਕਹਿੰਦੇ ਚਾਹੇ ਦਿਨ ਰਾਤ ਉਹ ਆਪਣੇ ਸਰੀਰ ਦਾ ਸੁੱਚਮ ਰੱਖੇ, ਫਿਰ ਵੀ ਕਹਿੰਦੇ ਜਿਹੜੀ ਉਹਦੇ ਮਨ ਦੀ ਮੈਲ ਆ, ਕਹਿੰਦੇ ਉਹ ਸਰੀਰ ਨੂੰ ਸਾਫ਼ ਕਰਨ ਦੇ ਨਾਲ ਧੁੱਪ ਨਹੀਂ ਜਾਂਦੀ ਹੈਗੀ। ਜਿਹੜੀ ਮਨ ਦੀ ਮੈਲ ਆ ਉਹ ਨਾਮ ਨਾਲ ਹੀ ਕੱਟ ਹੁੰਦੀ ਆ, ਸਰੀਰ ਨੂੰ ਧੋਣ ਨਾਲ ਨਹੀਂ ਕੱਟ ਹੁੰਦੀ। ਇਸ ਦੇਹੀ ਕੋ ਬਹੁ ਸਾਧਨਾ ਕਰੈ, ਮਨ ਤੇ ਕਬਹੂ ਨ ਵਿਖਿਆ ਟਰੈ। ਕਹਿੰਦੇ ਆਪਣੇ ਸਰੀਰ ਨੂੰ ਸ਼ੁੱਧ ਕਰਨ ਦੇ ਲਈ ਕਈ ਢੰਗ ਅਪਣਾਏ, ਯੋਗ ਕਰੇ, ਪਰ ਕਹਿੰਦੇ ਫਿਰ ਵੀ ਉਹ ਇਸ ਤਰ੍ਹਾਂ ਕਰਨ ਦੇ ਨਾਲ ਉਹਦੇ ਮਨ ਤੋਂ ਜਿਹੜੀ ਹੈਗੀ ਆ ਮਾਇਆ ਦੀ ਮੈਲ ਆ ਉਹ ਲਹਿ ਨਹੀਂ ਸਕਦੀ ਹੈਗੀ। ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾ ਹੋਏ ਕਾਚੀ ਪੀਤ। ਕਹਿੰਦੇ ਇਹ ਸਰੀਰ ਜੋ ਕੱਚੀ ਕੰਧ ਵਾਂਗ ਹੈ, ਕਹਿੰਦੇ ਚਾਹੇ ਇਹਨੂੰ ਕਿਸ ਤਰ੍ਹਾਂ ਉਹ ਧੋਣ ਦੀ ਕੋਸ਼ਿਸ਼ ਕਰੇ ਜੀਵ, ਪਰ ਇਹ ਜਿਹੜੀ ਸਰੀਰ ਇੱਕ ਕੱਚੀ ਕੰਧ ਵਾਂਗ ਹੁੰਦਾ, ਇਹ ਸਾਫ਼ ਨਹੀਂ ਹੁੰਦਾ ਬਾਹਰੋਂ ਪਾਣੀ ਨਾਲ ਧੋਇਆਂ। ਇਹ ਤਾਂ ਕਹਿੰਦੇ ਫਿਰ ਚਿੱਕੜ ਹੋਰ ਵੱਧਦਾ ਜਾਂਦਾ, ਜਿਵੇਂ ਕੱਚੀ ਕੰਧ ਨੂੰ ਧੋਇਆਂ ਚਿੱਕੜ ਹੀ ਬਣਨਾ, ਇਸ ਤਰ੍ਹਾਂ ਹੀ ਸਰੀਰ ਦਾ ਹਾਲ ਆ ਜਦ ਤੱਕ ਨਾਮ ਜਪਿਆਂ ਅੰਦਰੋਂ ਹਉਮੈ ਦੀ ਮੈਲ ਨਹੀਂ ਖਤਮ ਹੁੰਦੀ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਨਾਨਕ ਜੀ ਕਹਿੰਦੇ ਨੇ, ਹੇ ਮਨ, ਜਿਹੜਾ ਨਾਮ ਜਪਣਾ ਨਾ ਪਰਮਾਤਮਾ ਦੀ, ਉਹਦੀ ਵਡਿਆਈ ਬਹੁਤ ਉੱਚੀ ਆ। ਕਹਿੰਦੇ ਅਣਗਿਣਤ ਜੀਵ ਉਹਦਾ ਨਾਮ ਜਪ ਕੇ ਪਵਿੱਤਰ ਹੋ ਗਏ ਨੇ, ਉਹਨਾਂ ਦਾ ਉਧਾਰ ਹੋ ਗਿਆ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨੇਕ ਯਤਨ ਕਰ ਤ੍ਰਿਸ਼ਨ ਨਾ ਤਰਾਪੈ। ਕਹਿੰਦੇ ਜੇ ਜੀਵ ਕੋਈ ਆਪਣੀਆਂ ਹੋਰ ਜ਼ਿਆਦਾ ਸਿਆਣਪਾਂ ਲੜਾਏ ਤਾਂ ਸਗੋਂ ਤੇ ਉਹਨੂੰ ਕਹਿੰਦੇ ਜਮਾਂ ਦਾ ਡਰ ਜ਼ਿਆਦਾ ਵੱਧ ਜਾਂਦਾ ਉਹਦੇ ਲਈ। ਕਹਿੰਦੇ ਜੇ ਹੋਰ ਜੀਵ ਯਤਨ ਕਰਦਾ ਨਾ ਕਿ ਵੀ ਸ਼ਾਇਦ ਹੋਰ ਪਰਮਾਤਮਾ ਦਾ ਨਾਂ ਜਪਣ ਦੀ ਬਜਾਏ ਹੋਰ ਯਤਨ ਕਰਿਆ ਮੇਰੀ ਮਾਇਆ ਦੀ ਤ੍ਰਿਸ਼ਨਾ ਕਹਿੰਦੇ ਖਤਮ ਹੋ ਜਾਊਗੀ, ਨਹੀਂ ਹੁੰਦੀ। ਕਹਿੰਦੇ ਭੇਖ ਅਨੇਕ ਅਗਨ ਨਹੀਂ ਬੂਝੈ, ਕੋਟ ਉਪਾਵ ਦਰਗਹਿ ਨਹੀਂ ਸੀਝੈ। ਕਹਿੰਦੇ ਹੋਰ ਅਨੇਕਾਂ ਤਰ੍ਹਾਂ ਦੇ ਧਾਰਮਿਕ ਭੇਖ ਕਰਨ ਦੇ ਨਾਲ ਵੀ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ ਹੈਗੀ। ਕਹਿੰਦੇ ਚਾਹੇ ਕਿੰਨੇ ਹੀ ਉਪਾਅ ਕਰ ਲਵੇ ਜੀਵ ਨਾਮ ਨੂੰ ਛੱਡ ਕੇ ਪਰਮਾਤਮਾ ਦਾ, ਕਹਿੰਦੇ ਉਹਦੇ ਨਾਲ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹ ਕਬੂਲ ਨਹੀਂ ਪੈਂਦਾ। ਛੂਟਸ ਨਾਹੀ ਊਬ ਪਿਆਲ, ਮੋਹ ਵਿਆਪੈ ਮਾਇਆ ਜਾਲ।
ਚਾਹੇ ਕਹਿੰਦੇ ਜੀਵ ਆਕਾਸ਼ ਤੇ ਚੜ੍ਹ ਜਾਏ, ਚਾਹੇ ਕਹਿੰਦੇ ਪਤਾਲ ਵਿੱਚ ਛੁਪ ਜਾਏ, ਪਰ ਜੀਵ ਮਾਇਆ ਦੇ ਜਾਲ ਤੋਂ ਬਚ ਨਹੀਂ ਸਕਦਾ ਹੈਗਾ। ਮਾਇਆ ਦਾ ਮੋਹ ਉਹਨੂੰ ਲੱਗਿਆ ਹੀ ਰਹਿੰਦਾ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਕਹਿੰਦੇ ਪਰਮਾਤਮਾ ਦਾ ਭਜਨ ਕਰਨ ਤੋਂ ਬਿਨਾਂ ਜਿਹੜਾ ਹੈਗਾ ਜਮਦੂਤ, ਉਹ ਕੋਈ ਹੋਰ ਕੀਤਾ ਹੋਇਆ ਕਰਮ ਨਹੀਂ ਮੰਨਦਾ ਹੈਗਾ। ਸਗੋਂ ਕਹਿੰਦੇ ਉਹ ਸਜ਼ਾ ਦਿੰਦਾ, ਸਿਰਫ ਕਹਿੰਦੇ ਉਹ ਪਰਮਾਤਮਾ ਦੀ ਭਜਨ ਬੰਦਗੀ ਨੂੰ ਹੀ ਮੰਨਦਾ ਹੈ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਨਾਨਕ ਜੀ ਕਹਿੰਦੇ ਨੇ ਕਿ ਇਹ ਸਭ ਤੋਂ ਉੱਚੀ ਚੀਜ਼ ਹੈ ਪਰਮਾਤਮਾ ਦਾ ਨਾਮ ਜਪਣਾ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਡੇ ਦੁੱਖ ਖਤਮ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਉਹਨਾਂ ਦੇ ਦੁੱਖ ਚਲੇ ਜਾਂਦੇ ਨੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਕਹਿੰਦੇ ਜਿਹੜੇ ਜੀਵ ਚਾਹੁੰਦੇ ਨੇ ਨਾ, ਸੰਸਾਰ ਦੇ ਚਾਰੇ ਪਦਾਰਥ ਹੁੰਦੇ ਨੇ, ਧਰਮ, ਅਰਥ, ਕਾਮ, ਮੋਖ। ਕਹਿੰਦੇ ਜੇ ਉਹ ਇਹ ਚਾਹੁੰਦੇ ਨੇ ਤਾਂ ਉਹਨਾਂ ਨੂੰ ਸਾਧੂ ਜਨਾਂ ਦੀ ਸੇਵਾ ਵਿੱਚ ਲੱਗਣਾ ਪੈਣਾ। ਸਾਧੂ ਜਨਾਂ ਦੀ ਸੇਵਾ ਕੀ ਹੁੰਦੀ ਹੈ? ਸਾਧਾਂ ਦੀ ਸੰਗ ਦੇ ਵਿੱਚ ਨਾਮ ਸਿਮਰਨਾ। ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਕਹਿੰਦੇ ਜੇ ਕੋਈ ਜੀਵ ਚਾਹੁੰਦਾ ਨਾ ਕਿ ਮੇਰੇ ਦੁੱਖ ਖਤਮ ਹੋ ਜਾਣ, ਫਿਰ ਕਹਿੰਦੇ ਉਹ ਸਦਾ ਹੀ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਿਆਵੇ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਕਹਿੰਦੇ ਜੇ ਕੋਈ ਜੀਵ ਚਾਹੁੰਦਾ ਨਾ ਕਿ ਮੇਰੀ ਇੱਜ਼ਤ ਬਣੀ ਹੋਵੇ, ਤਾਂ ਕਹਿੰਦੇ ਵੀ ਸਾਧ ਦੀ ਸੰਗਤ ਦੇ ਵਿੱਚ ਉਹਨੂੰ ਆਪਣੀ ਹਉਮੈ ਦਾ ਤਿਆਗ ਕਰਨਾ ਪੈਣਾ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਨੀ ਪਰੈ। ਜੇ ਕਹਿੰਦੇ ਜੀਵ ਚਾਹੁੰਦਾ ਨਾ ਕਿ ਮੇਰੇ ਜਨਮ ਤੇ ਮਰਨ ਦਾ ਚੱਕਰ ਖਤਮ ਹੋ ਜਾਏ, ਫਿਰ ਕਹਿੰਦੇ ਉਹ ਗੁਰੂ ਦੀ ਸ਼ਰਨ ਪਵੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਨਾਨਕ ਜੀ ਕਹਿੰਦੇ ਨੇ ਜਿਸ ਵੀ ਜੀਵ ਨੂੰ ਪਰਮਾਤਮਾ ਦਾ ਦਰਸ਼ਨ ਕਰਨ ਦੀ ਤਾਂਘ ਆ, ਕਹਿੰਦੇ ਮੈਂ ਉਹਦੇ ਤੋਂ ਸਦਕੇ ਜਾਵਾਂ, ਉਹਦੇ ਤੋਂ ਬਲਿਹਾਰੇ ਜਾਵਾਂ। ਸਗਲ ਪੁਰਖ ਮਹਿ ਪੁਰਖ ਪਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ।
ਕਹਿੰਦੇ ਸਾਰੇ ਜੀਵਾਂ ਵਿੱਚੋਂ ਉਹ ਜੀਵ ਸਿਰਮੌਰ ਆ ਜਿਹਦਾ ਕਹਿੰਦੇ ਹਉਮੈ ਦਾ ਤਿਆਗ ਹੋ ਜਵੇ ਸਾਧ ਦੀ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ। ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਜਿਸ ਜੀਵ ਦੇ ਵਿੱਚ ਕਹਿੰਦੇ ਨਮਰਤਾ ਆ ਜਾਵੇ, ਇੰਨੀ ਨਿਮਰਤਾ ਕਿ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਗਿਣੇ, ਕਹਿੰਦੇ ਅਸਲ ਦੇ ਵਿੱਚ ਉਹ ਸਭ ਤੋਂ ਹੀ ਉੱਚਾ ਹੁੰਦਾ, ਜਿਹਦੇ 'ਚ ਇੰਨੀ ਨਿਮਰਤਾ ਆ ਜਾਏ। ਜਾ ਕਾ ਮਨ ਹੋਏ ਸਗਲ ਕਿਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਕਹਿੰਦੇ ਜਿਸ ਜੀਵ ਦਾ ਮਨ ਸਾਰਿਆਂ ਦੀ ਚਰਨ ਧੂੜ ਬਣ ਜਾਏ, ਉਹ ਕਹਿੰਦੇ ਕਿਹਦਾ ਬਣਦਾ? ਕਹਿੰਦੇ ਉਸ ਜੀਵ ਦਾ, ਕਹਿੰਦੇ ਜਿਹਨੇ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਨਾਮ ਨੂੰ ਹਰ ਇੱਕ ਸਰੀਰ ਵਿੱਚ ਪਹਿਚਾਣ ਲਿਆ, ਉਹੀ ਕਹਿੰਦੇ ਸਾਰਿਆਂ ਦੀ ਚਰਨ ਧੂੜ ਬਣ ਸਕਦਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਉਹ ਜੀਵ ਕਹਿੰਦੇ ਆਪਣੇ ਅੰਦਰੋਂ ਸਾਰੀ ਬੁਰਾਈ ਖਤਮ ਕਰ ਦਿੰਦਾ, ਉਹਨੂੰ ਸਾਰੇ ਹੀ ਕਹਿੰਦੇ ਆਪਣੇ ਮਿੱਤਰ ਦਿਸਦੇ ਨੇ, ਸਾਰਾ ਜਗਤ ਹੀ ਮਿੱਤਰ ਦਿਸਦਾ। ਸੂਖ ਦੂਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਉਹ ਜੀਵ ਫਿਰ ਜਿਹੜਾ ਹਰ ਇੱਕ ਸਰੀਰ ਦੇ ਵਿੱਚ ਪਰਮਾਤਮਾ ਦਾ ਨਾਮ ਨੂੰ ਦੇਖਦਾ, ਉਹਦੇ ਲਈ ਦੁੱਖ ਤੇ ਸੁੱਖ ਬਰਾਬਰ ਬਣ ਜਾਂਦੇ ਨੇ। ਉਹ ਉਹਨੂੰ ਪਰਮਾਤਮਾ ਦੀ ਰਜ਼ਾ ਮਿੱਠੀ ਲੱਗਦੀ ਆ, ਉਹਨੂੰ ਫਿਰ ਪਾਪ ਪੁੰਨ ਇਸ ਤਰ੍ਹਾਂ ਦੇ ਜਿਹੜੇ ਧਾਰਮਿਕ ਕਰਮ ਨੇ, ਇਹ ਸਾਰੇ ਪਖੰਡ ਨੇ ਪਾਪ ਪੁੰਨ ਦੇ, ਇਹਨਾਂ ਦੇ ਵਿੱਚ ਫਿਰ ਉਹ ਨਹੀਂ ਪੈਂਦਾ, ਕਿਉਂਕਿ ਸਭ ਤੋਂ ਉੱਪਰ ਪ੍ਰਭ ਕਾ ਨਾਮ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਕਹਿੰਦੇ ਜਿਹੜਾ ਕੋਈ ਕੰਗਾਲ ਆ ਉਹਦੇ ਲਈ ਤੇਰਾ ਨਾਮ ਧਨ ਦੌਲਤ ਹੈ, ਜਿਹਦਾ ਕਹਿੰਦੇ ਕੋਈ ਥਾਂ ਨਹੀਂ ਹੈਗਾ ਉਹਦੇ ਲਈ ਤੇਰਾ ਨਾਂ ਸਾਰੀਆਂ ਹੀ ਥਾਵਾਂ ਨੇ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ। ਕਹਿੰਦੇ ਜਿਹੜਾ ਕੋਈ ਜੀਵ ਨਿਮਾਣਾ, ਕਹਿੰਦੇ ਤੇਰੇ ਨਾਮ ਹੀ ਨਾਮ ਦਾ ਹੀ ਮਾਣ ਆ ਉਹਨੂੰ। ਕਹਿੰਦੇ ਹੇ ਪਰਮਾਤਮਾ ਜੀ, ਸਾਰਿਆਂ ਨੂੰ ਹੀ ਕਹਿੰਦੇ ਆਪਣੇ ਨਾਮ ਦੀ ਦਾਤ ਦਿਓ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਕਹਿੰਦੇ ਹੇ ਪਰਮਾਤਮਾ ਜੀ, ਤੁਸੀਂ ਸਭ ਕੁਛ ਕਰਨ ਕਰਾਵਣ ਹਾਰ ਹੋ, ਤੁਸੀਂ ਸਭ ਦੇ ਦਿਲ ਦੀ ਜਾਣਦੇ ਹੋ। ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ।
ਕਹਿੰਦੇ ਹੇ ਪਰਮਾਤਮਾ ਜੀ, ਤੁਸੀਂ ਆਪਣੀ ਗਤਮਿਤ ਆਪ ਹੀ ਜਾਣਦੇ ਹੋ, ਇਹ ਸਾਡੇ ਜੀਵਾਂ ਦੇ ਵੱਸ ਦੀ ਗੱਲ ਨਹੀਂ। ਤੁਸੀਂ ਆਪਨ ਸੰਗ ਆਪ ਪ੍ਰਭ ਰਾਤੇ, ਪਰਮਾਤਮਾ ਆਪ ਹੀ ਆਪਣੇ ਆਪ ਵਿੱਚ ਰੰਗਿਆ ਹੋਇਆ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਏ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਤੁਹਾਡੀ ਵਡਿਆਈ ਅਸੀਂ ਨਹੀਂ ਜਾਣ ਸਕਦੇ, ਅਸੀਂ ਤੁਹਾਡੀ ਪੂਰੀ ਵਡਿਆਈ ਨਹੀਂ ਕਰ ਸਕਦੇ। ਤੁਸੀਂ ਹੀ ਆਪਣੇ ਆਪ ਨੂੰ ਜਾਣਦੇ ਹੋ, ਤੁਸੀਂ ਹੀ ਆਪਣੀ ਪੂਰੀ ਵਡਿਆਈ ਕਰ ਸਕਦੇ ਹੋ, ਕਿਉਂਕਿ ਅਸੀਂ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸਾਰੇ ਧਰਮਾਂ ਵਿੱਚੋਂ ਸ੍ਰੇਸ਼ਟ ਧਰਮ ਕੀ ਕਰਨਾ? ਪਰਮਾਤਮਾ ਦਾ ਨਾਮ ਜਪਣਾ ਤੇ ਪਵਿੱਤਰ ਕੰਮ ਕਰਨੇ। ਵਾਹਿਗੁਰੂ ਜੀ, ਵਾਹਿਗੁਰੂ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਜੀਵਨ ਦੇ ਵਿੱਚ ਕਹਿੰਦੇ ਸਾਰਿਆਂ ਨਾਲੋਂ ਉੱਤਮ ਕੰਮ ਕਿਹੜਾ? ਜਿਸ ਜੀਵ ਨੇ ਕਹਿੰਦੇ ਸਾਧ ਦੀ ਸੰਗਤ ਦੇ ਵਿੱਚ ਆਪਣੇ ਮਨ ਦੇ ਤੋਂ ਵਿਕਾਰਾਂ ਦੀ ਮੈਲ ਖਤਮ ਕਰ ਲਈ ਆ, ਮਾੜੀ ਬੁੱਧੀ ਖਤਮ ਕਰ ਲਈ ਆ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਾਰਿਆਂ ਤੋਂ ਚੰਗਾ ਸ੍ਰੇਸ਼ਟ ਉਦਮ ਕਿਹੜਾ ਕਰਨ ਵਾਲਾ? ਕਹਿੰਦੇ ਹਰੀ ਦਾ ਨਾਮ ਸਦਾ ਜਪੋ, ਇਹੀ ਸਭ ਤੋਂ ਉਦਮ ਹੈ ਜਿਹੜਾ ਸਭ ਤੋਂ ਭਲਾ ਉਦਮ ਕੀਤਾ ਜਾ ਸਕਦਾ ਹੈ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਬਖਾਨੀ। ਕਹਿੰਦੇ ਸਾਰੀਆਂ ਬਾਣੀਆਂ ਦੇ ਵਿੱਚੋਂ ਅੰਮ੍ਰਿਤ ਰੂਪੀ ਬਾਣੀ ਕੀ ਆ? ਉਹ ਬਾਣੀ ਜਿਹਦੇ ਨਾਲ ਪਰਮਾਤਮਾ ਦਾ ਜਸ ਸੁਣਨਾ ਤੇ ਫਿਰ ਆਪਣੀ ਰਸਨਾ ਦੇ ਨਾਲ ਪਰਮਾਤਮਾ ਦਾ ਜਸ ਕਰਨਾ, ਇਹ ਸਭ ਤੋਂ ਉੱਤਮ ਬਾਣੀ ਆ। ਸਗਲ ਥਾਨ ਤੇ ਉਹ ਊਤਮ ਥਾਨ, ਨਾਨਕ ਜਿਹ ਘਟ ਵਸੈ ਹਰ ਨਾਮ। ਕਹਿੰਦੇ ਸਾਰਿਆਂ ਨਾਲੋਂ ਉੱਤਮ ਕਿਹੜੀ ਜਗ੍ਹਾ, ਕਿਹੜਾ ਹਿਰਦਾ? ਉਹ ਹਿਰਦਾ ਕਹਿੰਦੇ ਸਾਰਿਆਂ ਨਾਲੋਂ ਉੱਤਮ ਆ। ਨਾਨਕ ਜੀ ਕਹਿੰਦੇ ਜਿਸ ਹਿਰਦੇ ਵਿੱਚ ਕਹਿੰਦੇ ਪਰਮਾਤਮਾ ਦਾ ਨਾਮ ਵਸ ਜਾਂਦਾ, ਉਹ ਸਾਰਿਆਂ ਨਾਲੋਂ ਉੱਤਮ ਜਗ੍ਹਾ, ਉਹ ਹਿਰਦਾ ਜਿੱਥੇ ਪਰਮਾਤਮਾ ਦਾ ਨਾਮ ਵਸ ਗਿਆ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਦੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।